ਦਿੱਲੀ ਤੋਂ ਅੱਜ NIA ਦੀ ਟੀਮ ਗੁਰਦਾਸਪੁਰ ਪਹੁੰਚੀ ਤੇ ਗੁਰਦਾਸਪੁਰ ਦੇ ਪਿੰਡ ਪੀਰਾਂ ਬਾਗ ਵਿੱਚ ਜਿਹੜਾ ਗੁਰਵਿੰਦਰ ਸਿੰਘ ਉਰਫ ਬਾਬਾ ਨੂੰ NIA ਵੱਲੋਂ ਕੁਝ ਦੇਰ ਪਹਿਲਾਂ ਅਰੈਸਟ ਕੀਤਾ ਗਿਆ ਸੀ। ਕਾਮਰੇਡ Balwinder Singh ਜਿਹੜਾ ਕਤਲ ਕੇਸ ਹੋਇਆ ਸੀ, ਉਹਦੇ ਵਿੱਚ ਇਹਨੂੰ ਗੁਰਵਿੰਦਰ ਸਿੰਘ ਉਰਫ ਬਾਬਾ ਨੂੰ ਨਾਮਜ਼ਦ ਕੀਤਾ ਗਿਆ ਸੀ। ਇਹਨੂੰ ਯੂਪੀਏ ਦੀ 33 ਧਾਰਾ ਤਹਿਤ ਉਹਦੀ ਜਿਹੜੀ ਪ੍ਰਾਪਰਟੀ ਸੀ, ਪੀਰਾਂ ਬਾਗ ਜਿਹੜਾ ਉਹਦਾ ਜੱਦੀ ਪਿੰਡ ਆ, ਉਸ ਤੋਂ ਬਾਅਦ ਸਲੇਮਪੁਰ ਵਿੱਚ ਉਹਦੀ ਜਿਹੜੀ ਜੱਦੀ ਜ਼ਮੀਨ ਪੈਂਦੀ ਸੀ 2 ਕਨਾਲ ਤੇ ਕੁਛ ਮਰਲੇ, ਦੋਨਾਂ ਪਿੰਡਾਂ 'ਚ ਉਹਦੀ ਜੱਦੀ ਜ਼ਮੀਨ ਆ, ਉਹਨੂੰ NIA ਦੀ ਟੀਮ ਵੱਲੋਂ ਆ ਕੇ ਅੱਜ ਸੀਜ਼ ਕੀਤਾ ਗਿਆ। ਉਸ ਤੋਂ ਨਾਲ ਜਦੋਂ ਸੀਜ਼ ਕਰਨ ਟੀਮ ਆਈ ਸੀ, ਉਹਦੇ ਨਾਲ ਇਸ ਹਲਕੇ ਦੇ ਪਟਵਾਰੀ, ਗਰਦੌਰ ਔਰ ਕਾਨਗੋ ਸਮੇਤ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਸੀ। NIA team ਦੇ ਕੁਝ ਵੀ ਫਿਲਹਾਲ ਦੱਸਣ ਨੂੰ ਤਿਆਰ ਨਹੀਂ, ਲੇਕਿਨ ਜੋ ਰੈਵਨਿਊ ਡਿਪਾਰਟਮੈਂਟ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਸੀ ਜਿਹੜੀ ਇਹਨਾਂ ਦੀ ਗੁਰਵਿੰਦਰ ਸਿੰਘ ਉਰਫ ਬਾਬਾ ਦੀ ਜ਼ਮੀਨ ਸੀ, ਜਿਹੜੀ ਪ੍ਰਾਪਰਟੀ ਉਹਦੇ ਹਿੱਸੇ ਹੁੰਦੀ ਸੀ, ਉਹਦੀ ਪ੍ਰਾਪਰਟੀ ਨੂੰ ਅੱਜ ਸੀਜ਼ ਕੀਤਾ ਜਾ ਰਿਹਾ, ਕਿਉਂਕਿ ਗੁਰਵਿੰਦਰ ਸਿੰਘ ਉਰਫ ਬਾਬਾ ਨੂੰ NIA ਵੱਲੋਂ ਕਰੀਬ 2 ਸਾਲ ਪਹਿਲਾਂ ਇੱਥੋਂ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ balwinder singh ਕਾਮਰੇਡ ਦੇ ਕਤਲ ਕੇਸ ਵਿੱਚ ਵੀ ਇਹਨੂੰ ਨਾਮਜ਼ਦ ਕੀਤਾ ਗਿਆ ਸੀ। ਉਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਵੀ ਪੰਜਾਬ ਪੁਲਿਸ ਵਿੱਚ ਵੀ ਇਹਦੇ ਕਈ ਮਾਮਲੇ ਇਹਨਾਂ ਤੇ ਦਰਜ ਨੇ, ਲੇਕਿਨ ਜੋ NIA ਨੇ ਇਹਨੂੰ ਫਿਲਹਾਲ comrade Balwinder Singh ਕਤਲ ਕੇਸ ਵਿੱਚ ਜਿਹੜੀ ਇਹਦੀ ਪ੍ਰਾਪਰਟੀ ਆ ਅੱਜ ਸੀਜ਼ ਕੀਤੀ ਆ। ਗੁਰਦਾਸਪੁਰ ਦੇ ਪਿੰਡ ਪੀਰਾਂ ਬਾਗ ਤੋਂ Punjab Tak ਲਈ ਬਿਸ਼ੰਬਰ ਬਿੱਟੂ।